सहायत करते हैं मामलों पर पंतरी पंजाब सरकार पंगों सिंह जी मान सिटी सर्विलेंस प्रोजेक्ट का तो जादू कंबार मंच पे पहुंचे हैं हम मैं पुनः नाल चाहती हूँ साड़े एमपी साहब सरकार मरवेंद्र सिंह काल साड़े सरकारियों व एमएलए साहब ਸਰਦਾਰ ਪ੍ਰਵਿੰਦ ਸਿੰਘ ਜੀ ਅਤੇ ਸਾਡੇ ਡੀਪੀ ਸਾਹਿਬ ਜੀ ਸ਼੍ਰੀ ਗੌਰਵ ਜੀ ਅਦਰ ਜੀ ਦਾ ਇੱਕ ਵਾਰ ਸਵਾਗਤ ਕਰਦਾ ਹਾਂ ਮੈਂ ਹੁਣ ਤੁਹਾਡੇ درمیان ਜ਼ਿਆਦਾ ਸਮਾਂ ਨਹੀਂ ਲਗਾਉਣਾ ਹੈਗਾ ਸਭ ਤੋਂ ਪਹਿਲਾਂ ਬੇਨਤੀ ਕਰਾਂਗਾ ਸਾਡੇ ਡੀਪੀ ਸਾਹਿਬ ਨੂੰ ਕਿ ਉਹ ਮਾਨਯੋਗ ਮੁੱਖ ਮੰਤਰੀ ਜੀ ਨੂੰ ਵੋਲਕਪ ਕਹਿਣਗੇ ਸਰਕਾਰੀਓ ਸਰਦਾਰ ਪ੍ਰਵਿੰਦ ਸਿੰਘ ਜੀ ਮੁੱਖ ਮੰਤਰੀ ਜੀ ਸਾਹਿਬ ਐਮਪੀ ਸਾਹਿਬ ਐਮਲਿ ਜੀ ਜਿਹੜੇ ਸਾਥੀ પોલીસ ਅਫਸਰ ਇਨਵਾਈਟਡ ਦਿੱਲੀਜ਼ ਮੈਂਬਰਸ ਆਫ ਦਿ ਬਿਜ਼ਨਸ ਅੱਜ ਪੰਜਾਬ ਦੇ ਵਿੱਚ ਸਭ ਤੋਂ ਪਹਿਲਾ ਜਿਹੜਾ ਆਰਟੀਫੀਸ਼ੀਅਲ ਇੰਟੈਲੀਜੈਂਸ ਬੇਸ ਸਿਟੀ ਸਰਵੇਲੈਂਸ ਐਂਡ ਟ੍ਰੈਫਿਕ ਮੈਨੇਜਮੈਂਟ ਸਿਸਟਮ ਮਾਨਯੋਗ ਮੁੱਖ ਮੰਤਰੀ ਜੀ ਦੇ ਕਰ ਕਲਪਾ ਤੋਂ ਇਸ ਦਾ ਉਦਘਾਟਨ ਹੋਇਆ ਤੇ ਇਹ ਲੋਕਾਂ ਨੂੰ ਸਮਰਪਿਤ ਕੀਤਾ ਗਿਆ 30 ਕਰੋੜ ਦੀ ਮਾਗਤ ਤੋਂ ਇਸ ਪ੍ਰੋਜੈਕਟ ਦਾ ਫੇਸ 1 ਜਿਹੜਾ ਹੈਗਾ ਉਹ ਇੰਪਲੀਮੈਂਟ ਹੋਇਆ ਜਿਸ ਦੇ ਵਿੱਚ 351 ਇਸ ਦੇ ਵਿੱਚ ਇਹ ਅਸਟਾਰ ਜਿਹੜਾ AM ਕੀ ਹੈ ਆਟੋਮੈਟਿਕ ਵਾਸਤੇ ਜਿਹੜਾ ਰੋਸ਼ਨੀ ਕੰਬਰਾ ਹੈ ਜਿਹੜਾ ਜਿਹੜਾ ਰੈੱਡ ਲਾਈਟ ਵਾਇਰ ਨਹੀਂ ਜਿਹੜਾ ਫੋਨ ਦੇ ਵਿੱਚ ਸਟੈਟਸ ਕਰਾ ਸਕਦਾ ਹੈ ਜਿਹੜਾ ਅਸਟਾਰ ਕੀ ਜਿਹੜਾ ਮੈਂ ਸੀਐਮ ਸਾਹਿਬ ਅਤੇ ਬਹਿਰ ਨਾਮ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਅੱਜ ਸਮਾਗਮ ਕਰਕੇ ਬੁਹਾਰੀ ਦੇ ਵਿੱਚ ਇਸ ਪ੍ਰੋਜੈਕਟ ਦੀ ਇਨੋਗਰੇਸ਼ਨ ਕੀਤੀ ਮੈਂ ਸੀਐਮ ਸਾਹਿਬ ਨੂੰ ਦੱਸਣਾ ਚਾਹਾਂਗਾ ਕਿ ਇਸ ਤੋਂ ਬਾਅਦ ਅਸੀਂ ਰੋਲ ਕਰਾਂਗੇ ਅਬਰਸਰ ਜਲੰਧਰ ਲੁਧਿਆਣਾ ਤੇ ਪਟਿਆਲਾ ਦੇ ਵਿੱਚ ਕਿਸੇ ਸ਼ਹਿਰ ਤੇ ਜਿਹੜੇ 스마트 AI ਬੇਸਡ ਟ੍ਰੈਫਿਕ ਮੈਨੇਜਮੈਂਟ ਸਿਸਟਮ ਜੋ ਬੁਹਾਰੀ ਜਿਹੜਾ ਹੈਗਾ ਪੰਜਾਬ ਦੇ ਵਿੱਚ ਪਹਿਲਾ ਸ਼ਹਿਰ ਹੈ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਸਟੇਜ ਤੇ ਸੱਦਾ ਦੇਣ ਤੋਂ ਪਹਿਲਾਂ ਉਹਨਾਂ ਵੱਲੋਂ ਪੰਜਾਬ ਭਰ ਵਿੱਚ ਨਸ਼ਿਆਂ ਦੇ ਖਤਰਲੇ ਲਗਾਤਾਰ ਪਾਈਆਂ ਭਾਜੜਾਂ ਲਈ ਉਹਨਾਂ ਦੀ ਤਾਰੀਫ਼ ਇਹਨਾਂ ਲਫ਼ਜ਼ਾਂ ਨਾਲ ਕਰਨਾ ਚਾਹਾਂਗਾ ਹਨੇਰੇ ਨੂੰ ਤਾਸੀਰ ਆਪਣੀ ਵਿਖਾ ਦੇ ਤੂਫਾਨਾਂ ਦੀ ਝੱਟ ਵਿੱਚ ਵੀ ਦੀਵੇ ਜਗਾ ਦੇ ਉਹ ਫਿਰ ਤੇਰੇ ਰਿਸ਼ਤੇ ਨੂੰ ਪਰਖਣ ਤੋਂ ਰਹੇ ਨੇ ਇਹ ਵੇਲਾ ਹੈ ਮਿੱਟੀ ਦਾ ਕਰਜ਼ਾ ਚੁਕਾ ਦੇ ਧੰਨਵਾਦ ਤੁਹਾਡਾ ਸੀਐਮ ਸਾਹਿਬ ਤੁਸੀਂ ਪੰਜਾਬ ਦੇ ਲੋਕਾਂ ਲਈ ਇੰਨਾ ਕੁਝ ਕਰ ਰਹੇ ਹੋ ਮੈਂ ਮਾਨ ਜੋ सीएम साहब सरदार भगवंत सिंह मान जी नु ਸੱਦਾ ਦੇਵਾਂਗਾ ਕਿ ਉਹ ਤੁਹਾਡੇ ਸਾਹਮਣੇ ਖੋਣਗੇ ਬਹੁਤ ਬਹੁਤ ਧੰਨਵਾਦ ਜੀ ਦੇ ਖੂਬਸੂਰਤ ਸ਼ਹਿਰ ਮੁਹਾਲੀ ਦੇ ਅਤਵੰਤ ਸਜਣ ਪੰਜਾਬ ਪੁਲਿਸ ਦੇ ਡੀਜੀਪੀ ਸਾਹਿਬ ਸ਼੍ਰੀ ਕਰੋਵ ਜੀ ਆਦਮ ਜੀ ਆਪੇ ਸ਼ੁਕਲਾ ਜੀ ਟ੍ਰੈਫਿਕ ਦੇ ਇੰਚਾਰਜ ਅਮਰੀਪ ਰਾਏ ਜੀ ਜੈਸਵਾਲ ਸਾਹਿਬ ਹਰਚਨ ਪੁਲ ਜੀ ਡੀਸੀ ਸਾਹਿਬ ਜਿੰਨੇ ਵੀ ਪੁਲਿਸ ਪ੍ਰਕਾਸ਼ਨ ਤੇ ਸਿਵਲ ਪ੍ਰਸ਼ਾਸਨ ਦੇ ਅਫਸਰ ਆਏ ਨੇ ਸਾਰਿਆਂ ਦਾ ਧੰਨਵਾਦ ਵੈਲਕਮ ਸਟੇਜ ਤੇ ਪਾਸ ਦੀ ਸਭ ਤੋਂ ਵੱਡੀ ਪੰਚਾਇਤ ਦੇ ਚੁਣੇ ਹੋਏ ਮੈਂਬਰ ਸ਼੍ਰੀ ਨੰਦਪੁਰ ਸਾਹਿਬ ਤੋਂ ਸਾਡੇ ਐਮਪੀ ਸਾਹਿਬ ਮਲਵਿੰਦਰ ਕਾਂਗ ਸਾਹਿਬ ਤੇ ਇਸ ਸ਼ਹਿਰ ਦੇ ਚੁਣੇ ਹੋਏ ਵਿਧਾਇਕ ਜੋ ਵਿਧਾਨ ਸਭਾ ਚ ਤੁਹਾਡੀ ਨੁਮਾਇੰਦਗੀ ਕਰਦੇ ਨੇ ਸਾਡੇ ਐਮਐਲਏ ਸਾਹਿਬ ਕੁਲਵੰਜੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਕੋਈ politcal function ਨਹੀਂ ਹੈਗਾ ਇਹ ਤੇ ਨਾ ਮੈਂ ਕੋਈ ਜਿਆਦਾ ਇਹੋ ਜਿਹੇ ਫੰਕਸ਼ਨਾਂ ਚ ਕੋਈ ਰਾਜਨੀਤਿਕ ਟਿੱਕ ਟਿੱਕ ਨਹੀਂ ਕਰਦਾ ਜਿੰਨਾ ਵੀ মিডিਆ ਪਹੁੰਚਿਆ ਚੰਡੀਗੜ੍ਹ ਦਾ ਜਾਂ ਮੋਹਾਲੀ ਦਾ ਮਨਨ ਜੀ ਧੰਨਵਾਦ ਬਹੁਤ ਬਹੁਤ ਜਦੋਂ ਅਸੀਂ ਸਰਕਾਰ ਦੇ ਵਿੱਚ ਆਏ ਸੀ ਲਗਭਗ 3 ਸਾਲ ਹੋ ਜਾਣਗੇ 16 ਤਰੀਕ ਨੂੰ ਤਾਂ ਅਸੀਂ ਬਹੁਤ ਸਾਰੀਆਂ ਗਰੰਟੀਆਂ ਦਿੱਤੀਆਂ ਸੀ ਮਰਵਿੰਦ ਕੇਜਰੀਵਾਲ ਜੀ ਨਾਲ ਪਿੰਡ-ਪਿੰਡ ਗਿਆ ਕਸਬੇਾਂ ਚ ਗਿਆ ਸ਼ਹਿਰਾਂ ਚ ਗਿਆ ਬਿਜਲੀ ਤੋਂ ਲੈ ਕੇ ਰੋਜ਼ਗਾਰ ਤੱਕ ਨਹਿਰੀ ਪਾਣੀਆਂ ਤੋਂ ਲੈ ਕੇ ਸਕੂਲਾਂ ਤੱਕ ਹਸਪਤਾਲਾਂ ਤੱਕ ਵਧੀਆ ਇਨਫਰਾਸਟ੍ਰਕਚਰ ਤੇ ਵਪਾਰ ਨੂੰ ਦੁਕਾਨਦਾਰ ਨੂੰ ਮਜ਼ਦੂਰ ਨੂੰ ਕਿਸਾਨ ਨੂੰ ਕਿਸੇ ਨੂੰ ਕੋਈ ਦਿੱਕਤ ਨਾ ਆਵੇ ਅਸੀਂ ਇਹ ਵਾਅਦਾ ਕਰਕੇ ਆਏ ਹਾਂ ਕਿਉਂਕਿ ਅਸੀਂ ਨਾਨ ਪਾਰਟੀਕਲ ਬੈਕਗ੍ਰਾਉਂਡ ਚ ਆਏ ਹੋਏ ਹਾਂ ਇਸ ਕਰਕੇ ਸਾਨੂੰ ਉਹ ਗੱਲਾਂ ਕਹਿਣੀਆਂ ਨਹੀਂ ਆਉਂਦੀਆਂ ਜਿਵੇਂ ਅਸੀਂ ਨਾ ਕਰ ਸਕਦੇ ਹੋਈਏ ਪਰ ਕਹਿ ਦਈਏ ਅਸੀਂ ਉਹ ਗੱਲਾਂ ਕਹਿੰਦੇ ਨਹੀਂ ਚਾਰ ਕੰਮ ਕਹਿ ਕੇ ਪੰਜ ਕਰੋਗੇ ਲੋਕ ਸ਼ਾਬਾਸ਼ੀ ਦੇਣਗੇ ਪੰਜ ਕਹਿ ਕੇ ਚਾਰ ਕਰੋਗੇ ਲੋਕ ਕਹਿਣਗੇ ਇਹ ਕੰਮ ਪੂਰਾ ਨਹੀਂ ਹੋਇਆ ਹੱਦ ਮੁੱਦੇ ਤੇ ਐਸੀ ਬੜੀ ਡਿਸਕਸ਼ਨ ਕਰਦੇ ਹਾਂ ਕੋਈ ਇਹ ਜਿਹੜਾ ਫੈਸਲਾ ਹੈ ਇਹ ਕੋਈ ਇੱਕ ਦਿਨ 'ਚ ਨਹੀਂ ਲਿਆ ਜਾਂਦਾ ਜੇ ਡਰੱਗ ਦੀ ਗੱਲ ਕਰਦੇ ਹਾਂ ਜੋ ਅੱਜ ਇਹ ਕਿ ਯੁੱਧ ਛੇੜਿਆ ਨਸ਼ਿਆਂ ਬਰਦ ਪੂਰੇ ਪੰਜਾਬ ਚ ਉਹ ਕੋਈ ਇੱਕ ਦਿਨ ਦਾ ਲਿਆ ਹੋਇਆ ਫੈਸਲਾ ਨਹੀਂ ਉਹਦੇ ਵਿੱਚ ਬਹੁਤ ਸਾਰੀਆਂ ਮੀਟਿੰਗਾਂ ਇਹ ਹੋਈਆਂ ਕਿ ਕਿਵੇਂ ਕਰਨਾ ਹੈ ਸਪਲਾਈ ਲਾਈਨ ਤੋੜ ਦਾਂਗੇ ਸਪਲਾਈ ਲਾਈਨ ਤਾਂ ਦੋ ਦਿਨ ਚ ਤੋੜ ਦੋਗੇ ਸਪਲਾਈ ਲਾਈਨ ਟੁੱਟਣ ਤੋਂ ਬਾਅਦ ਜਿਹੜੇ ਸਾਡੇ ਨੌਜਵਾਨ ਮੁੰਡੇ ਐਡਿਕਟਡ ਹੋਵੇ ਬਦਕਿਸਮਤੀ ਨਾਲ ਉਹ ਬੁਰੀ ਸੰਗਤ ਚਲੇ ਗਏ ਉਹ ਤਰਫਣਗੇ ਜੀ ਫਿਰ ਜਦੋਂ ਉਹਨਾਂ ਨੂੰ ਨਸ਼ਾ ਨਾ ਮਿਲੇ ਫਿਰ ਉਹਨਾਂ ਦਾ ਕੀ ਕਰਾਂਗੇ ਫਿਰ ਅਸੀਂ ਰੀਹੈਬ ਸੈਂਟਰਾਂ 'ਤੇ ਧਿਆਨ ਦਿੱਤਾ ਓਪਟ ਸੈਂਟਰ ਓਪਟ ਕਲੀਨਿਕ ਬਣਾਏ ਉਹਨਾਂ 'ਚ ਦਵਾਈਆਂ ਦੀ ਦਿੱਕਤ ਨਾ ਆਵੇ ਉਹ ਕੀਤਾ ਫਿਰ ਕਿੰਨਾਂ ਨੂੰ ਆਪਾਂ ਨੇ ਦੋਸ਼ੀ ਸਮਝਣਾ ਜਿਹੜੇ ਨਸ਼ਾ ਕਰਦੇ ਨੇ ਉਹਨਾਂ ਦਾ ਕੋਈ ਕਸੂਰ ਨਹੀਂ ਉਹਨਾਂ ਨੂੰ ਜੇਲ੍ਹ 'ਚ ਲੈ ਕੇ ਜਾਣ ਦਾ ਕੀ ਫਾਇਦਾ ਉਹ ਤਾਂ ਮਰੀਜ਼ ਨੇ ਉਹਨਾਂ ਨੂੰ ਤਾਂ ਹਸਪਤਾਲ ਲੈ ਕੇ ਜਾਓ ਨਾ ਜਿਹੜੇ ਵੇਚਦੇ ਨੇ ਜਿਹੜੇ ਸਪਲਾਇਰ ਨੇ ਡੀਲਰ ਨੇ ਡਿਸਟ੍ਰੀਬਿਊਟਰ ਨੇ ਉਹਨਾਂ ਤੇ ਨੱਥ ਕੱਸੋ ਸੋ ਤਿੰਨ ਚਾਰ ਫੇਜ਼ਾਂ ਦੇ ਵਿੱਚ ਇਹ ਕੰਮ ਚੱਲਿਆ ਤੇ ਨਾਲ-ਨਾਲ ਜਿਹੜੇ-ਜਿਹੜੇ ਨੌਜਵਾਨ ਮੁੰਡੇ ਕਿਸੇ ਭਾਭੁਕਤਾ ਚਾਕੇ ਜਾਂ ਕੋਈ ਉਮਰ ਦਾ ਵੀ ਤਕਾਜ਼ਾ ਹੁੰਦਾ ਉਹ ਐਸਰ ਦਲਦਲ ਚਲੇ ਗਏ ਉਹਨਾਂ ਨੂੰ ਦਲਦਲ ਤੋਂ ਕੱਢਣਾ ਵੀ ਹੈ ਬਾਅਦ ਚ ਸਕਿੱਲ ਡਿਵੈਲਪਮੈਂਟ ਜਾਂ ਕੋਈ ਹੋਰ ਉਹਨਾਂ ਲਈ ਰੋਜ਼ਗਾਰ ਦਾ ਪ੍ਰਬੰਧ ਕਰਕੇ ਉਹਨਾਂ ਨੂੰ ਕੰਮ ਤੇ ਵੀ ਲਾਉਣਾ ਹੈ ਉਕੇ ਜੇ ਉਹਨਾਂ ਨੂੰ ਕੰਮ ਤੇ ਨਾ ਲਾਇਆ ਵਾਪਸ ਫੇਰ ਚਲੇ ਜਾਣਗੇ ਉੱਥੇ ਸੋ ਬੜੇ ਬੜੇ ਸਿਸਟੇਮੈਟਿਕ ਤਰੀਕੇ ਨਾਲ ਇਹ ਐਕਸ਼ਨ ਹੋਇਆ ਸੋ ਲੋਕਾਂ ਦਾ ਸਹਿਯੋਗ ਜਿਹੜਾ ਮਿਲ ਰਿਹਾ ਉਹਦੇ ਲਈ ਮੈਂ ਪੰਜਾਬ ਦੇ ਲੋਕਾਂ ਦਾ ਬਹੁਤ ਧੰਨਵਾਦ ਕਰਦਾ ਮੈਨੂੰ ਹਰ ਰੋਜ਼ ਹਜ਼ਾਰਾਂ ਦੀ ਗਿਣਤੀ ਚ ਮੈਸੇਜ WhatsApp ਤੇ ਫੋਨ ਇਸ ਗੱਲ ਤੋਂ ਆਉਂਦੇ ਨੇ ਜੀ ਧੰਨਵਾਦ ਤੁਸੀਂ ਸਾਡਾ ਸਾਥ ਦੇ ਰਹੇ ਹੋ ਪੰਜਾਬ ਨੂੰ ਬਚਾਉਣ ਚ ਅਸੀਂ ਵੀ ਤੁਹਾਡਾ ਸਾਥ ਦੇਵਾਂਗੇ ਸੋ ਲੋਕਾਂ ਦੇ ਸਾਬ ਤੋਂ ਬਿਨਾ ਕੋਈ ਵੀ ਲਹਿਰ ਜਿਹੜੀ ਐ ਉਹ ਕੰਪਲੀਟ ਨਹੀਂ ਹੋ ਸਕਦੀ ਸਾਨੂੰ ਦੱਸੋ ਬੇਚੀ ਚੀਜ਼ ਕੋਕੇ ਦੱਸੋ ਕਿੱਥੇ ਕੋਈ ਨਸ਼ਾ ਵੇਚਦਾ ਹੈ ਕਿੱਥੋਂ ਉਹ ਆਉਂਦੇ ਨੇ ਤੇ ਅਸੀਂ ਤੁਹਾਡਾ ਨਾਮ ਵੀ ਗੁਪਤ ਰੱਖਾਂਗੇ ਅਸੀਂ ਪੁਲਿਸ ਜਿਹੜੀ ਉਹ ਐਕਸ਼ਨ ਵੀ ਲਊਗੀ ਪਹਿਲਾਂ ਹੁੰਦਾ ਸੀ ਕਿ ਸ਼ਿਕਾਇਤਾਂ ਇਦਾਂ ਦੇ ਵੀ ਆਉਂਦੀਆਂ ਸੀ ਕਿ ਲੋਕ ਨਸ਼ਾ ਵੇਚਣ ਵਾਲੇ ਨੂੰ ਫੜ ਕੇ ਥਾਣੇ ਛੱਡਿਆਉਂਦੇ ਸੀ ਲੋਕ ਬਾਤ ਚਾਉਂਦੇ ਸੀ ਪਿੰਡ ਉਹ ਪਹਿਲਾਂ ਖੜਾ ਹੁੰਦਾ ਸੀ ਪਿੰਡ ਥਾਣੇ ਚ ਜਵਾਨ ਤੋਂ ਜਾਂਦੀ ਸੀ ਸੋਹਣ ਅਸੀਂ ਨਾਲ-ਨਾਲ ਪਾਪਰੀ ਕਮਾਈ ਜਿਹੜੀ ਐ ਉਹਦੇ ਨਾਲ ਬਣਾਈਆਂ ਹੋਈਆਂ ਬਿਲਡਿੰਗਾਂ ਉਹ ਵੀ ਅਸੀਂ ਨਾਲ ਤੁਹਾਡੇ ਸਾਹਮਣੇ ਤੁਸੀਂ ਦੇਖਿਆ ਹੋਣਾ ਕਿਸੇ ਨੇ ਐਡਾ-ਐਡੀਆਂ ਕੋਠੀਆਂ ਪਾ ਲੀਆਂ ਕਿਸੇ ਨੇ ਕੁਛ ਉਹ ਵੀ ਅਸੀਂ ਉਹ ਕਹਿੰਦੇ ਪੰਜਾਬੀ ਚ ਕਹਾਵਤ ਐ ਚੋਰੀ ਦੇ ਪੁੱਤ ਗੱਬਰੂ ਨਹੀਂ ਹੁੰਦੇ ਤੇ ਉਹ ਵੀ ਜਿਹੜੀਆਂ ਉਹਨਾਂ ਦੀਆਂ ਐਨਡੀਪੀਐਸ ਤੇ ਜਿੰਨੇ ਤੇ ਪਾਚੇ ਨੇ ਜਿਨ੍ਹਾਂ ਨੇ ਡਰੱਗ ਦੇ ਪੈਸੇ ਨਾਲ ਕੋਠੀਆਂ ਖੜੀਆਂ ਕੀਤੀਆਂ ਜਾਇਦਾਦਾਂ ਬਣਾਈਆਂ ਉਹ ਵੀ ਸਰਕਾਰ ਜਿਹੜੀ ਹੈ ਉਹ ਆਪਣੇ ਕੰਮ ਚ ਚਲੂਗੀ ਅੱਜ ਤੱਕ ਇਹਦਾ ਫੰਕਸ਼ਨ ਹੈ ਇਹਦੇ ਵਿੱਚ ਵੀ ਕਾਫੀ ਮੀਟਿੰਗਾਂ ਹੋਈਆਂ ਸਾਨੂੰ ਇੱਕ ਹੈਰਾਨੀਜਨਕ ਤੱਥ ਸਾਹਮਣੇ ਆਇਆ ਕਿ ਚੰਡੀਗੜ੍ਹ ਤੋਂ ਚੰਡੀਗੜ੍ਹ ਦਾ ਇੱਕ ਪੁਰਾਣਾ ਬੈਠਾ ਹੈ ਰੋਬ ਦਿਮਾਗ ਚ ਮੈਨੂੰ ਆਪਣੇ ਜਿਹੜੇ ਪੰਜਾਬ ਦੇ ਡਰਾਈਵਰ ਨੇ ਉਹਨਾਂ ਦਾ ਇੱਥੇ ਜੀਰਕਪੁਰ ਆ ਕੇ ਇਧਰੋਂ ਮੋਹਾਲੀ ਵਾਲੇ ਮੋੜ ਜੇ ਤੇ ਆ ਕੇ ਖਰੜ ਕੋਲ ਆ ਹੱਥ ਕੰਬਣ ਲੱਗਿਆ ਦੇ ਕੋਈ ਖੁਸ਼ੀ ਨਾ ਕੋਈ ਹੁਣ ਕੱਟਿਆ ਜਾਊਗਾ ਚਨਾਂ ਚੰਡੀਗੜ੍ਹ ਸੇ ਜਾਣ ਲੱਗਿਆ ਕਈ ਤਾਂ ਕਹਿੰਦੀ ਸੀ ਬਾਈ ਇਸ ਬਾਰਡਰ ਤੇ ਲਾ ਆਵਾਂਗੇ ਅੰਦਰ ਨਹੀਂ ਜਾਂਦੇ ਅਸੀਂ ਨਾ ਪੁਰਾਣਾ ਉਹਨਾਂ ਦਾ ਚੰਡੀਗੜ੍ਹ ਪੁਲਿਸ ਦਾ ਬਣਿਆ ਹੋਇਆ ਸੀ ਪਰ ਅਸੀਂ ਕਹਾਂ ਠੀਕ ਹੈ ਇਹਨਾਂ ਦਾ ਤਾਂ ਠੀਕ ਹੈ ਉਸ ਤੋਂ ਬਾਅਦ ਕੀ ਹੁੰਦਾ ਹਰਾਨੀ ਜਨਕ ਤੱਥੇ ਪਤਾ ਲੱਗੇ ਕਿ ਸਭ ਤੋਂ ਵੱਧ ਟ੍ਰੈਫਿਕ ਵਾਇਲੇਸ਼ਨ ਚੰਡੀਗੜ੍ਹ ਚੋਂ ਨਿਕਲਣ ਸਾਰੇ ਮੁਹਾਲੀ ਚ ਕਰਦੇ ਕਿਉਂਕਿ ਜਦੋਂ ਇੱਧਰੋਂ ਆਏ ਨਾਲ ਗਿਆਨ ਤਾਂ ਬੈਟ ਲਾ ਲੜੀ ਉਹਨਾਂ ਨੂੰ ਪਤਾ ਨਹੀਂ ਵੀ ਕਿਸੇ ਹੋਰ ਗ੍ਰਹਿ ਤੇ ਆ ਗਏ ਹੁਣ ਸਾਡੇ ਸੱਟ ਨਹੀਂ ਵੱਜ ਸਕਦੀ ਨਾ ਜਾਂ ਹੁਣ ਐਕਸੀਡੈਂਟ ਹੀ ਹੁੰਦਾ ਤੇ ਨਾਲ ਦੀ ਨਾਲ ਉਹਨਾਂ ਨੇ ਜਿਹੜਾ ਸਮਾਨ ਸਮੂਰ ਲੈ ਕੇ ਆਏ ਚੰਡੀਗੜ੍ਹੋਂ ਉਹਦਾ ਸੇਵਨ ਵੀ ਕਰਨਾ ਕਿ ਜਾਣਾ ਮੇਉ ਤਾਂ ਬਗੈਰੀ ਚਾਗੇ ਹੁਣ ਕੋਈ ਚੱਕਰ ਨਹੀਂ ਲਾਈ। ਸਭ ਤੋਂ ਵੱਧ ਐਕਸੀਡੈਂਟ ਚੰਡੀਗੜ੍ਹ ਤੋਂ ਬਾਰਾ ਛੋਟੇ ਜਿਹੇ ਸ਼ਹਿਰ ਮਾਣ ਨਹੀਂ ਚੁੰਦੇ ਸੀ। ਕਿਉਂਕਿ ਇੱਕਦਮ ਖੁੱਲ੍ਹ ਮਿਲਦੀ ਆ ਕੇ। ਸასი ਕ ਵੀ ਆਪਾਂ ਵੀ ਉਹਨਾਂ ਵਾਂਗੂ ਫਿਰ ਲੇਟੈਸਟ ਕੈਮਰੇ ਲਾ ਦਨੇ। ਹੁਣ AI ਨਾਲ ਲਿੰਕਟ ਕੈਮਰੇ ਨੇ 350 352 ਕੈਮਰੇ ਨੇ 17 ਪੁਆਇੰਟ ਅਸੀਂ ਚੁਣੇ ਹੋਏ ਨੇ ਜਿੱਥੋਂ ਜਿੱਥੋਂ ਦੀ ਮੇਨ ਟ੍ਰੈਫਿਕ ਆਉਂਦੀ ਹੈ ਜਾਂ ਜਾਂਦੀ ਹੈ। ਤੇ ਹੁਣ ਮੈਂ ਤੂੰ ਤੁਸੀਂ ਤਾਂ ਰੋਜ ਆਲੇ ਤੁਹਾਨੂੰ ਤਾਂ ਪਤਾ ਹੈ ਆਲੇ ਦੋਲੇ ਜਿਹੜੇ ਰਿਸ਼ਤੇਦਾਰ ਨੇ ਉਹਨਾਂ ਨੂੰ ਦੱਸ ਦਿਓ ਕਿ ਹੁਣ ਇਹ ਨਾ ਸੋਚਿਓ ਕਿ ਪੁਲਿਸ ਵਾਲਾ ਨਹੀਂ ਹੈਗਾ ਚੱਲ ਲੰਘ ਗਈ ਲਾਈਟ ਹੁਣ ਲਾਈਟ ਹੀ ਪੁਲਿਸ ਵਾਲੀ ਹੈ ਫੋਨ ਤੁਹਾਡੇ ਘਰੇ ਆਊਗਾ ਚਲਾਨ ਕਰੇ ਆਊਗਾ ਫਿਰ ਨਾ ਕਿਹੋ ਜਰਾ ਆਹ ਕਦੋਂ ਕ ਲੰਘੇ ਸੀਗੇ ਨਾਲ ਫੋਟੋ ਵੀ ਆਊਗੀ ਇਹ ਵੀ ਦੇਖ ਲਓ ਥੋੜਾ ਜਿਆ ਕਿ ਫਰੰਟ ਸੀਟ ਦੀ ਫੋਟੋ ਆਉਗੀ ਤੇ ਉਹ ਫੋਟੋ ਨਾਲ ਵੀ ਪਤਾ ਨਹੀਂ ਕੋਈ ਸੈਪਸੋ ਵੀ ਪੈ ਸਕਦੇ ਨੇ ਕਰੇ ਇਹ ਵੀ ਦੇਖ ਲਿਓ ਅਮਰੀਕਾ 'ਚ ਬਹੁਤ ਸਾਰਾ ਹੋਇਆ ਹੈ ਕੰਮ ਇਹ ਨਾਲ ਫੋਟੋ ਆ ਜਾਂਦੀ ਸੀ ਕਰੇ ਲੜਾਈ ਹੋ ਜਾਂਦੀ ਸੀ ਫਿਰ ਸੋ ਫੋਟੋ ਵੀ ਨਾਲ ਹੀ ਆਉਗੀ ਸੋ ਕਿਰਪਾ ਕਰਕੇ ਆਪਣੀ ਜ਼ਿੰਦਗੀ ਨੂੰ ਪਿਆਰ ਕਰੋ ਅਸੀਂ ਇਹ ਕੋਈ ਚਲਾਨ ਕੱਟਣ ਵਾਸਤੇ ਜਾਂ ਰੈਵਨਿਊ ਵਾਸਤੇ ਨਹੀਂ ਬਣਾਈਏ ਜਿਹੜੀ ਸਿਸਟਮ ਅੱਜ ਚਾਲੂ ਕੀਤਾ ਹੈ ਕਿ ਤੁਹਾਡੀ ਜ਼ਿੰਦਗੀ ਬਚਾਉਣ ਵਾਸਤੇ ਬਣਾਈ ਪਹਿਲਾਂ ਐਸਐਸਐ ਬਣਾਈ ਦੇਖੋ ਸੜਕ ਸੁਰੱਖਿਆ ਫੋਰਸ ਤੁਸੀਂ ਦੇਖਿਆ ਉਹਨਾਂ ਨੇ ਸੜਕਾਂ ਤੇ ਗੱਟੀਆਂ ਘਟੀਆਂ 48.10% 1 ਸਾਲ ਹੋ ਗਿਆ ਉਹਨਾਂ ਨੂੰ 1 ਸਾਲ ਚ 48.10% ਮੌਤਾਂ ਘਟ ਗਈਆਂ ਜੀ ਪੰਜਾਬ ਦੀਆਂ ਸੜਕਾਂ ਤੋਂ ਸਭ ਤੋਂ ਵੱਧ ਸੀਗੇ ਪੰਜਾਬ ਦੇ ਵਿੱਚੋਂ 5000 ਤੋਂ ਉੱਪਰ ਅਸਰ 2000 ਤੋਂ ਉੱਪਰ ਮੌਤਾਂ ਘੱਟ ਲਈ ਪਿਛਲੀ ਵਾਰ ਨਾਲ ਸੜਕਾਂ ਵਧੀਆ ਨੇ ਗੱਡੀਆਂ ਪੰਜਾਬੀਆਂ ਕੋਲੇ ਸੁੱਖ ਨਾਲ ਵਡੀਆਂ ਨੇ ਪਰ ਆਪਾਂ ਪ੍ਰਵਾਹ ਨਹੀਂ ਕਰਦੇ ਨਾ ਕੁਝ ਨਹੀਂ ਹੁੰਦਾ ਚੱਕ ਦੇ ਹਨਾ ਸੋ ਬਾਦ ਫਿਰ ਜ਼ਿੰਦਗੀ ਦੁਬਾਰਾ ਨਹੀਂ ਮਿਲਦੀ ਇਹਨੂੰ ਫਿਰ ਆਪਾਂ ਕਹਿੰਦੇ ਸੈਂ ਐਂ ਲਿਖੀ ਸੀ ਐਂ ਨਹੀਂ ਲਿਖੀ ਸੀ ਜੇ ਇਹ ਤਾਂ ਫਿਰ ਆਪ ਹੀ ਲਿਖੀ ਸੀ ਤੁਸੀਂ ਕਿ ਅਸੀਂ ਤੁਹਾਡਾ ਜਾਨ ਮਾਲ ਦੀ ਰੱਖਿਆ ਕਰਨਾ ਸਰਕਾਰਾਂ ਦਾ ਫਰਜ਼ ਹੁੰਦਾ ਹੈ। ਕਈ ਵਾਰੀ ਥੋੜਾ ਜਿਹਾ ਕਾਨੂੰਨ ਸਖਤ ਬਣਾਉਣਾ ਪੈਂਦਾ। ਪਰ ਕਰਦੇ ਅਸੀਂ ਇਸੇ ਕਰਕੇ ਆਂ। ਨਾ ਤਾਂ ਮੇਰੇ ਕੋਈ ਚਾਚੇ ਦੀ ਕੈਮਰੇ ਬਣਾਉਣ ਵਾਲੀ ਫੈਕਟਰੀ ਹੈ। ਨਾ ਮੇਰੇ ਕਿਸੇ ਫੁੱਫੜ ਦੀ ਕੋਈ ਹੈਲਮਟ ਬਣਾਉਣ ਵਾਲੀ ਫੈਕਟਰੀ ਹੈ। ਵੀ ਹਾਥ ਮਟ ਲਾਗੂ ਕਰ ਦੋ। ਠੀਕ ਹੈ ਨਾ? ਨਾ ਹੀ ਕੋਈ AI ਚ ਸਾਡਾ ਇੰਜੀਨੀਅਰ ਚ ਆਣ ਦਾ ਸਾਨੂੰ ਵੀ AI ਵਰਤ ਲਓ ਯਾਰ ਮੇਰਾ ਮੇਰੀ ਟੌਰ ਬਣ ਜੂ। ਜੋ ਸਿਸਟਮ ਲੇਟੈਸਟ ਹੈ ਉਹ ਅਸੀਂ ਲਾਗੂ ਕਰ ਰਹੇ ਹਾਂ ਪਹਿਲਾਂ ਮੈਂ ਜਦੋਂ ਐਮਪੀਸੀਗਾ ਮੈਂ ਜੜਬਾ ਖਨੌਰੀ ਸੰਗਰੂਰ ਧੂਰੀ ਭਧੌੜ ਮੈਲਕਲਾਂ ਤਪਾ ਜਿੰਨੇ ਵੀ ਬਾਰਡਰ ਪੈਂਦੇ ਸੀਗੇ ਜ਼ਿਲ੍ਹੇ ਦੇ ਸੰਗਰੂਰ ਦੇ ਉਹਨਾਂ ਸਾਰਿਆਂ ਤੇ ਕੈਮਰੇ ਲਾਏ ਸੀ ਕੈਮਰੇ ਵੀ ਬਿਲਕੁਲ ਕਾਰਡਲੈਸ ਕੈਮਰੇ ਕੋਈ ਤਾਰ ਨਹੀਂ ਔਰ ਕੈਮਰਿਆਂ ਦਾ ਜਿਹੜਾ ਕੰਟਰੋਲ ਸੀ ਉਹ ਥਾਣੇ 'ਚ ਤਾਂ ਕਿ ਪਤਾ ਲੱਗਦਾ ਰਹੇ ਕਿੱਥੇ ਕੀ ਹੁੰਦਾ ਤੇ ਬਹੁਤ ਸਾਰੇ ਗੱਡੀਆਂ ਫੜੀਆਂ ਕੋਈ ਬਾਹਰਲੇ ਜਿਲ੍ਹੇ ਦੀ ਪੁਲਿਸਾਂ ਵੀ ਆਈਆਂ ਸਾਡੇ ਕੋਲੋਂ ਕਿ ਇੱਥੋਂ ਦੀ ਲੰਗੇ ਹੋਣਗੇ ਜੀ ਸਾਨੂੰ ਕੈਮਰੇ ਦਿਖਾ ਦਿਓ ਅਸੀਂ ਰਿਕਾਰਡ ਦਿਖਾ ਦਿੱਤਾ ਤਾਂ ਉਹ ਫੜ ਲਿਆ ਇਥੋਂ ਅੱਗੇ ਉਹ ਕਹਿੰਦੇ ਵੀ ਹਾਂ ਇੰਨੇ ਵਜੇ ਇੰਨੇ ਮਿੰਟ ਤੇ ਇਥੋਂ ਦੀ ਲੰਗੇ ਨੇ ਕੋਈ ਗੱਡੀ ਚੋਰੀ ਕਰਕੇ ਲੰਗਿਆ ਸੀ ਲੁਧਿਆਣੇ ਤੋਂ ਫੜੇ ਗਏ ਇੱਕ ਨਾਲ ਹੋਰ ਤੁਹੰਤਾਦਾ ਇਹਦੇ ਨਾਲ ਇੱਕ ਹੋਰ ਵਧੀਆ ਗੱਲ ਇਹ ਹੁੰਦੀ ਹੈ ਕਿ ਅੱਜ ਤੱਕ ਪੁਲਸਾਰੇ ਖੁਸ਼ ਨੇ ਵੀ ਬਹੁਤ ਵਧੀਆ ਹੋ ਗਿਆ ਜੀ ਸਾਡੀ ਵੀ ਥੋੜੀ ਡਿਊਟੀ ਜਿਹੜੀ ਹੈ ਮੀਂਹ ਚ ਜਾਂ ਤੁਹਾਨੂੰ ਦੇ ਚ ਘੱਟ ਲੱਗੂਗੀ ਵੀ ਕੈਮਰੇ ਲੱਗੇ ਹੋਏ ਨੇ ਇੱਕ ਪੰਗਾ ਪੁਲਸਾਂ ਨੂੰ ਹੀ ਪੈਂਦਾ ਇਹਦੇ ਨਾਲ ਇਹਦੇ ਨਾਲ ਇਹ ਚੈੱਕ ਹੋ ਜਾਂਦਾ ਹੈ ਕਿ ਕਿਹੜਾ ਕਿਹੜੀ ਲਾਈਟ ਤੇ ਖੜਾ ਹੈ ਉਹੀ ਕਹਿੰਦੇ ਸੀ ਪਹਿਲਾਂ ਮੈਂ ਤਾਂ ਬੈੱਡ ਲਾਈਟ ਤੇ ਖੜਾ ਹੁਣ ਉਹ ਕਹਿੰਦੇ ਥੋੜਾ ਕੈਮਰੇ ਮੂਰੇ ਆ ਕੇ ਦਿਖਾਈ ਉਥੇ ਹੁੰਦਾ ਨਹੀਂ ਉਹ ਸਾਡੇ ਸੁਨਾਮ ਇੱਕ ਥਾਣੇਦਾਰ ਸਾਹਿਬ ਸੀ ਥੋੜਾ ਜਿਹਾ ਮਾਡਲ ਪੁਰਾਣਾ ਸੀ ਉਹਨਾਂ ਦਾ ਉਹਨਾਂ ਨੂੰ ਇੰਨਾ ਪਤਾ ਨਹੀਂ ਸੀ ਉਹਨਾਂ ਦੀ ਡਿਊਟੀ ਲੱਗੀ ਆਈਟੀਆਈ ਚੋਂਕ 'ਚ ਤੇ ਉਹਨਾਂ ਬਾਰੇ ਇਹ ਮਸ਼ਹੂਰ ਸੀਗਾ ਵੀ ਉਹ ਵਰਦੀ ਤਾਂ ਬਹੁਤ ਵਧੀਆ ਤਰੀਕੇ ਨਾਲ ਪਾਉਂਦੇ ਸੀਗੇ ਬੂਟ ਨਹੀਂ ਵਰਦੀ ਵਾਲੇ ਪਾਉਂਦੇ ਸੀ ਉਹ ਆਪਦੀ ਮਨਪਸੰਦ ਜਿਹੜੇ ਚੱਪਲਾਂ ਨੇ ਪਾ ਕੇ ਆ ਜਾਂਦੇ ਸੀ ਤੋਂ ਅਸੀਂ ਕੈਮਰੇ ਲਵਾਤੇ ਤਾਂ ਡੀਐਸਪੀ ਸਾਹਿਬ ਨੇ ਕਿਹਾ ਵੀ ਆਈਟੀਆਈ ਚੌਂਕ ਵਾਲਾ ਕੈਮਰਾ ਔਨ ਕਰੀ ਆਈਟੀਆਈ ਚੌਂਕ ਚ ਕੈਮਰਾ ਔਨ ਕਹਿੰਦੇ ਇਹਨੂੰ ਲਾ ਹੌਲਦਾਰ ਸਾਹਿਬ ਨੂੰ ਫੋਨ ਲਾਓ ਹੌਲਦਾਰ ਸਾਹਿਬ ਨੂੰ ਫੋਨ ਲਾ ਲਿਆ ਕਹਿੰਦੇ ਜਿਹੜੇ ਪੈਰਾ ਤੇ ਲਗਾ ਕੈਮਰਾ ਪਹਿਲਾਂ ਤੇ ਕੀਤਾ ਬੂਟ ਵਰਦੀ ਵਾਲੇ ਹੈ ਨਹੀਂ ਸੀ ਉਹ ਕਹਿੰਦੇ ਦੇਖ ਲੈ ਹੌਲਦਾਰ ਸਾਹਿਬ ਕੰਜੀ ਡੀਐਸਪੀ ਸਾਹਿਬ ਜਾ ਐਂਦ ਕਹਿੰਦੇ ਬਾਕੀ ਤਾਂ ਤੇਰੀ ਡਿਊਟੀ ਠੀਕ ਐ ਖੜਾ ਤਾਂ ਉੱਥੇ ਹੀ ਐ ਤੂੰ ਪਰ ਬੂਟ ਅਜ ਫੇਰ ਨਹੀਂ ਪਾ ਗਿਆ ਤੁੰ ਪਰਦੀ ਵਾਲੇ ਉਹ ਕਹਿੰਦਾ ਜੀ ਚਲੋ ਠੀਕ ਹੈ ਹੁਣ ਮੇਰੇ ਤਾਂ ਬੂਟ ਤਾਂ ਫੜੇ ਗਏ ਪਰ ਕਹਿੰਦਾ ਜੀ ਮੈਨੂੰ ਇਹ ਦੱਸ ਦੋ ਵੀ ਤੁਸੀਂ ਇੱਥੋਂ ਦੀ ਨਾ ਹੋਂਟਰ ਵੱਜਿਆ ਨਾ ਤੂੰ ਲੰਗੇ ਕਿੱਥੋਂ ਦੀ ਐ ਇੱਥੋਂ ਦੀ ਵੀ ਕਰ ਤੁਸੀਂ ਕਿਵੇਂ ਦੇਖ ਲਿਆ ਫਿਰ ਉਹਨੂੰ ਦੱਸਿਆ ਕਿ ਉਹ ਤਾਂ ਵੀ ਇੱਕ ਡੀਐਸਪੀ ਲੱਗੇ ਹੋਇਆ ਹੈ ਸਹੀ ਦਿਨਾਂ ਵਾਲੇ ਡਿਊਟੀ ਦਾ ਵੀ ਜਿਹੜਾ ਉਹ ਫਰਕ ਪੈਂਦਾ ਕਿ ਭਾਈ ਡਿਊਟੀ ਤੇ ਹੈਗੇ ਜਣਾ ਚੈੱਕ ਕਰ ਸਕਦੇ ਸੋ ਮੇਰਾ ਤਾਂ ਆਪਣਾ ਸ਼ਹਿਰ ਹੈ ਮੇਰਾ ਤਾਂ ਮੁਹਾਲਲਾ ਔਰ ਇਸ ਸਾਰੇ ਸਿਸਟਮ ਨੂੰ ਲਾਉਣ ਵਾਸਤੇ ਐਮਐਲਏ ਸਾਹਿਬ ਨੇ ਬਹੁਤ ਦਰਤੰਦੇਹੀ ਨਾਲ ਫਰਜ਼ ਨਿਭਾਇਆ ਕਿਉਂਕਿ ਉਹਨਾਂ ਦਾ ਤੁਸੀਂ ਉਹਨੂੰ ਨੇ ਇਸੇ ਕੰਮ ਵਾਸਤੇ ਚੁਣਿਆ ਕਿ ਭਾਈ ਸਾਡੀ ਜਨਮਾਲ ਦੀ ਸੁਰੱਖਿਆ ਵਾਸਤੇ ਕਿਤੇ ਵੀ ਕੋਈ ਲੋੜ ਪਵੇ ਤਾਂ ਸਾਡੇ ਵਾਸਤੇ ਖੜੇ ਹੋ ਤੇ ਇੱਕ ਵਾਰੀ ਮੈਂ ਜੋਰ ਦਾ ਤਾੜੀਆਂ 걸ਵਾਂ ਤੁਸੀਂ ਲਈ ਵੀ ਚਾਹੂੰਗਾ ਬਹੁਤ ਉਹਨਾਂ ਨੇ ਸਹਿਯੋਗ ਦਿੱਤਾ ਸਾਡੇ ਐਮਪੀ ਸਾਹਿਬ ਉਹਨਾਂ ਨੇ ਸਹਿਯੋਗ ਦਿੱਤਾ ਪੁਲਿਸ ਨੇ ਤਾਂ ਚਲੋ ਨਕਸ਼ੇ ਬਣਾਉਣੇ ਹੀ ਨੇ ਕਿ ਆਹ ਕਰ ਸਕਦੇ ਆ ਕਰਦੇ ਸੋ ਇਹ ਸਾਰਿਆਂ ਦਾ ਇੱਕ ਟੀਮ ਵਰਕ ਹੈ ਤੁਹਾਡਾ ਸਹਿਯੋਗ ਚਾਹੀਦਾ ਹੁਣ ਤੇ ਚੰਡੀਗੜ੍ਹ ਜਿਹੜਾ ਉਹੋ ਜੇ ਚਲਾਨਾਂ ਦੀ ਗਿਣਤੀ ਬਹੁਤ ਘਟ ਗਈ ਚੰਡੀਗੜ੍ਹ ਤੋਂ ਕਿਉਂਕਿ ਲੋਕਾਂ ਨੂੰ ਪਤਾ ਲੱਗ ਗਿਆ ਤਾਂ ਸੇਮ ਜਿਹੜੀ ਹੈ ਆਪਾਂ ਮੁਹਾਲੀ ਦੇ ਵਿੱਚ ਇਸ ਤੋਂ ਬਾਅਦ ਫਿਰ ਪਟਿਆਲਾ ਫਤਿਹਗੜ੍ਹ ਸਾਹਿਬ 'ਤੇ ਰੋਪੜ ਲੁਧਿਆਣਾ ਸਾਰੇ ਜ਼ਿਲ੍ਹਿਆਂ ਨੂੰ ਆਪਾਂ ਇਹ AI ਦੇ ਨਾਲ ਜੋੜ ਕੇ ਟ੍ਰੈਫਿਕ ਨੂੰ ਆਪਾਂ ਅਣ ਹੋਈਆਂ ਮੌਤਾਂ ਜਾਂ ਸੜਕਾਂ ਤੇ ਹੋਣ ਵਾਲੇ ਅਪਰਾਧ ਜਿਹੜੇ ਨੇ ਉਹਨਾਂ ਨੂੰ ਘਟਾਉਣਾ ਹੈ ਇਹ ਕੋਈ ਆਸਾਨ ਨਹੀਂ ਕਰ ਰਿਹਾ ਇਹ ਫਰਜ ਹੈ ਸਾਡਾ ਸੋ ਇਸ ਕਰਕੇ ਚੈ ਮੁਹੱਲੀ ਨੂੰ ਸੇਫ ਸਿਟੀ ਕਿਹਾ ਜਾਂਦਾ ਤੇ ਮੈਂ ਖੁਦ ਥ੍ਰੀਵੀ ਬੰਚ ਮੈਂ ਰਹਿੰਦਾ ਰਿਹਾ ਮੇਰੇ ਕੁਝ ਦੋਸਤ ਮਿੱਤਰ ਵੀ ਬੈਠੇ ਹੋਣਗੇ ਇੱਥੇ ਸਾਡੇ ਪੁਰਾਣੇ ਗੋਂਡੀ ਬੈਠੇ ਹੋਣਗੇ ਤੁਹੈ ਇਸ ਕਰਕੇ ਮੇਰੇ ਲਈ ਕਰਮਪੁਮੀ ਹੈ। ਚਲੋ ਜਨਮਕੁੰਮੀ ਸੰਗਰੂਰ ਜ਼ਿਲ੍ਹੇ ਚ ਹੈ। ਕਰਮਪੁਮੀ ਇੱਥੇ ਹੈ ਬਤੌਰ ਕਲਾਕਾਰ ਜਦੋਂ ਕੰਮ ਕਰਦੇ ਸੀ ਤਾਂ ਬਹੁਤ ਸਾਲ ਮੈਂ ਇੱਥੇ ਰਹਿੰਦਾ ਰਿਹਾ। ਸੋ ਸਾਰਿਆਂ ਨੂੰ ਬਹੁਤ-ਬਹੁਤ ਇਸ ਗੱਲ ਦੀਆਂ ਮੁਬਾਰਕਾਂ ਕਿ ਆਪਾਂ ਸੇਫਟੀ ਵੱਲ ਅਜਿਹਾ ਕਦਮ ਪਾਇਆ ਹੈ। ਮੈਂ ਚਲਾਣਾਂ ਦੀ ਮੁਬਾਰਕਤਾ ਨਹੀਂ ਦਿਊਂਗਾ। ਪਰ ਕਟਵਾਇਉਣਾ ਫਿਰ ਮੁਵਾਰਕਾਈ ਹੋ ਗਈ ਜੇ ਨਹੀਂ ਨਾ ਹੀ ਕਟਵਾਇਆ ਹਨਾ ਥੋੜਾ ਜਿਹਾ ਹੌਲੀ ਲੈਂਗੁਏਜ ਅੱਛਾ ਜਾਣਾ ਕਿਤੇ ਵੀ ਨਹੀਂ ਹੁੰਦਾ ਜਾਣਾ ਕਿਤੇ ਵੀ ਨਹੀਂ ਹੁੰਦਾ ਕਾਲੀ ਇੰਨੀ ਹੁੰਦੀ ਹੈ ਵੀ ਫਾਟਕਾਲੇ ਨੂੰ ਕਹਿੰਦੇ ਨੇ ਗੱਡੀ ਰੋਕ ਲਾ ਮੈਨੂੰ ਲੱਗ ਜਾਣ ਦੇ ਜਾਣਾ ਕਿਥੇ ਕਰੀ ਜਾਣਾ ਜੀ ਕਰੇ ਜਾ ਜਾਣਾ ਆਰਾਮ ਨਾਲ ਚੱਲ ਜਾਓ ਪਤਰਸਰ ਦੀਆਂ ਲਾਈਨਾਂ ਨੇ ਬਸ ਦੇ ਕੰਡੈਕਟਰ ਵਰਗੀ ਹੋ ਗਈ ਹੈ ਜ਼ਿੰਦਗੀ ਸਫਰ ਵੀ ਨਿਤਦਾ ਜਾਣਾ ਵੀ ਨਹੀਂ ਕਿਤੇ ਉਹ ਗੱਲ ਹੈ ਸੋ ਜਦੋਂ ਤੁਸੀਂ ਕੰਮ ਤੋਂ ਆ ਰਹੇ ਹੋ ਚਲੋ ਠੀਕ ਹੈ ਕਰੇ ਬੱਚੇ ਵੀ ਇੰਤਜ਼ਾਰ ਕਰ ਰਹੇ ਨੇ ਕੰਮ ਤੇ ਜਾ ਰਹੇ ਹੋ ਤਾਂ ਪੰਜ ਪੰਜ 10 ਮਿੰਟ ਪਹਿਲਾਂ ਚੱਲ ਕੋ ਹੈਨਾ ਸੋ ਤਾਂ ਕਿ ਕੋਈ ਐਦਾਂ ਦੀ ਪਛਤਾਵੇ ਵਾਲੀ ਗੱਲ ਨਾ ساری ਜ਼ਿੰਦਗੀ ਵਾਲੀ ਕੋਈ ਹੋ ਜੇ ਸੋ ਮੈਂ ਤਾਂ ਇਹੀ ਕਹੂੰਗਾ ਕਿ ਮੈਂ ਜਦੋਂ ਵੀ ਕਲਾਕਾਰ ਦੇ ਤੌਰ ਤੇ ਕਿਉਂਕਿ ਮੈਂ ਸੜਕਾਂ 'ਤੇ ਰਿਹਾ ਸਾਡੇ 17 ਸਾਲ ਦੀ ਉਮਰ 'ਚ ਨਿਕਲ ਕੇ ਸੀ ਘੂ ਸੜਕਾਂ 'ਤੇ ਰਿਹਾ ਮੈਂ ਤਾਂੁੱਤਾ ਪਿਆ ਵੀ ਦੱਸ ਸਕਦਾ ਵੀ ਕਿਹੜੀ ਪੁਲੀ ਕਿੱਥੋਂ ਕਿਧਰ ਨੂੰ ਮੋੜੂ ਮੋੜੂਗੀ ਕਿਉਂਕਿ ਸਾਰੇ ਹੱਤ ਪੰਜਾਬ ਦਾ ਹੈ ਪਿਆ ਕਈ ਵਾਰੀ ਤਾਂ ਮੈਂ ਜੋ ਜੋ ਵੀ ਡਰਾਈਵਰ ਕਈ ਵਾਰੀ ਟ੍ਰੈਵਲ ਬਚਲੇ ਨੇ ਮੈਂ ਡਰਾਈਵਰ ਨੂੰ ਜਾਂ ਗੱਡੀ ਚਲਾਉਣ ਨੂੰ ਇਹੀ ਗੱਲ ਕਹਿਣਾ ਕਿ ਇੱਕ ਚੜਾਈ ਤੇ ਇੱਕ ਟੁਹਾਨ ਤੇ ਤੇ ਇੱਕ ਮੋੜ ਤੇ ਓਵਰਟੇਕ ਨਹੀਂ ਕਰਨਾ ਅਜੇ ਤੁਹੇ ਤਿੰਨ ਗੱਲਾਂ ਪੱਲੇ ਬੰਨ ਲਿਓ 80% ਤੁਹਾਡੇ ਜ਼ਿੰਦਗੀ ਜੀਉਣ ਦੇ ਚਾਂਸ ਵੱਧ ਜਾਣਗੇ ਸਖਤ ਚੜਾਈ ਤੇ ਮੋੜ ਤੇ ਤੇ ਕੜਾਨ ਤੇ ਉਹ ਵਟੇਕ ਨਹੀਂ ਕਰਨਾ ਕਿਉਂਕਿ ਇੱਥੇ ਤੁਹਾਡਾ ਜਿਹੜਾ ਗੈਸ ਹੈ ਉਹ ਗਲਤ ਹੋ ਜਾਂਦਾ ਚੜਾਈ ਤੇ ਤੁਸੀਂ ਕਰੋਗੇ ਤਾਂ ਤੁਹਾਡੀ ਗੱਡੀ ਦੀ ਸਪੀਡ ਘੋਲੀ ਹੋਗੀ ਜਿਹੜੀ ਮੂਹਰੋਂ ਆ ਰਹੀ ਹੈ ਉਹਦੀ ਉਹਦੀ ਸਪੀਡ ਜਾ ਰਹੀ ਹੋਗੀ ਤਾਂ ਫਿਰ ਉਹ ਜਿਹੜੀ ਟਾਈਮਿੰਗ ਆਊਟ ਹੋਊਗੀ ਤੇ ਇੱਕ ਸੀਗਾ ਪਰ ਆਨ ਤੇ ਕਰੋਗੇ ਸੇਮ ਦੂਜੇ ਪਾਸੇ ਲਾ ਲੋ ਤੁਹਾਡੀ ਗੱਡੀ ਸਪੀਡ ਜ਼ਿਆਦਾ ਹੋ ਜਾਊਗੀ ਉਹ ਗੱਡੀ ਸਪੀਡ ਘਟਾਏ ਉਸ ਨਾਲ ਉਹ ਗੱਡੀ ਉਸ ਟਾਈਮ ਤੇ ਸ਼ਾਇਦ ਇੱਧਰ ਆ ਜਾਊਗੀ ਇਸੇ ਤਰੀਕੇ ਮੋੜ ਤੇ ਆਪਾਂ ਨੂੰ ਪਤਾ ਨਹੀਂ ਲੱਗਦਾ ਮੋੜ ਤੇ ਓਵਰਟੇਕ ਕਰਦੇ ਆ ਤਾਂ ਬਲਾਈਂਡ ਸਪੌਟਸ ਆ ਜਾਂਦੇ ਆ ਆਪਾਂ ਬਲਾਈਂਡ ਸਪੌਟਸ ਆ ਗਏ ਤਾਂ ਫਿਰ ਜਿਹੜਾ ਪਤਾ ਹੀ ਨਹੀਂ ਹੈਗਾ ਵੀ ਅੱਗੇ ਕੀ ਆ ਗਿਆ ਸੋ ਇਸ ਕਰਕੇ ਸੇਫ ਸੜਕ ਸੁਰੱਖਿਆ ਜਿਹੜੀ ਹੈ ਸਾਡੇ ਲਈ ਪ੍ਰਾਇੋਰਟੀ ਹੈ ਤੁਹਾਡੀ ਜ਼ਿੰਦਗੀ ਸਾਡੇ ਲਈ ਪ੍ਰਾਇੋਰਟੀ ਹੈ ਤੇ बाकी किसी शायर ने लिखे आ, के लोगों को अक्सर कहते सुना है जिंदा रहे तो फिर मिलेंगे लोगों को अक्सर कहते सुना है जिंदा रहे तो फिर मिलेंगे लेकिन इस दिल ने कहा है मिलते रहे तो जिंदा रहेंगे तो जो तो मर्जी बुला लो जो तो मर्जी कितने कोई फंक्शन पे बुलाना है कि ਸਾਨੂੰ ਕਿਤੇ ਦੁਖ ਸੁਖ ਚ ਜਾ ਕਿਤੇ ਇੱਥੇ ਮਰਜੀ ਬਿਲਾ ਲਿਓ ਤੁਹਾਡੇ ਚੁਣੇ ਹੋਏ ਆ ਇਸੇ ਕੰਮ ਤੇ ਆ ਹੋਰ ਕੋਈ ਕੰਮ ਕਰਨਾ ਨਹੀਂ ਇਹੀ ਕਰਨਾ ਹੈ ਤੁਹਾਡੇ ਨਾਲ ਜਿੰਨਾ ਕਿ ਪ੍ਰਮਾਤਮਾ ਨੇ ਮੌਕਾ ਦਿੱਤਾ ਹੈ ਸੇਵਾ ਕਰਕੇ ਰਮੋ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਧੰਨਵਾਦ ਸਰ ਮੈਂ 2 ਮਿੰਟ ਲਈ ਬੇਨਤੀ ਕਰਾਂਗਾ ਸਾਡੇ ਐਮਐਲਏ ਸਾਹਿਬ ਨੂੰ ਕਿ ਉਹ ਧੰਨਵਾਦ ਕਰਨਗੇ ਬਰਾਤਿ ਮਾਨ ਜੋ ਤੇ ਸਤਿਕਾਰਯੋਗ ਮੁੱਖ ਮੰਤਰੀ ਪੰਜਾਬ ਸਰਵ ਭਗਵਾਨ ਸ੍ਰੀ ਮਾਨ ਜੀ ਜਿਹੜੇ ਅੱਜ ਸਾਨੂੰ ਮਾਣ ਬਖਸ਼ਣ ਆਏ ਨੇ ਔਰ ਮੁਹਾਲੀ ਇਸ ਗੱਲ ਨੂੰ ਖੁਸ਼ਕਿਸਮਤ ਹੈ ਵੀ ਮੁੱਖ ਮੰਤਰੀ ਸਾਹਿਬ ਸਾਡੇ ਇੱਥੇ ਰਹਿ ਕੇ ਗਏ ਨੇ ਔਰ ਬਕਾਇਦਾ ਤੌਰ ਤੇ ਇਹ ਸ਼ਹਿਰ ਦਾ ਉਹ ਖਾਸ ਧਿਆਨ ਰੱਖਦੇ ਨੇ ਤੇ ਅੱਜ ਇਹ ਸਾਡੇ ਜਿਹੜੇ ਕੈਮਰੇ ਲੱਗੇ ਨੇ ਉਹਨਾਂ ਦਾ ਉਦਘਾਟਨ ਕਰਨ ਆਏ ਨੇ ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਔਰ ਨਾਲ ਹੀ ਉਹਨਾਂ ਦੇ ਬੈਠੇ ਨੇ ਸਾਡੇ ਮੈਂਬਰ ਪਾਰਲੀਮੈਂਟ ਮਲਵਿੰਦਰ ਸਿੰਘ ਕੰਗਜੀ ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ ਤੇ ਨਾਲੇ ਡੀਜੀਪੀ ਸਾਹਿਬ ਬੈਠੇ ਨੇ ਗੌਰਵ ਜாதਵ ਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ